ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਸੰਤ ਮਹਾਰਾਜ ਮਾਡਲ ਸਕੂਲ ਨੌਸ਼ਹਿਰਾ ਮੱਝਾ ਸਿੰਘ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹਰ ਸਾਲ ਇਹਨਾਂ ਤਿੰਨਾਂ ਬੱਚਿਆਂ ਦੀ ਫੀਸ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਦਿੱਤੀ ਜਾਂਦੀ ਹੈ। ਅੱਜ ਫਿਰ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਇਹਨਾਂ ਲੋੜਵੰਦ ਬੱਚਿਆਂ ਦੀ ਸਾਲ ਦੀ ਫੀਸ ਦਿੱਤੀ ਗਈ ਹੈ ਤੇ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਸਰ ਗੁਲਬਾਜ ਸਿੰਘ ਜੀ ਮੌਜੂਦ ਹਨ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਬੱਚਿਆਂ ਦੀ ਘਰ ਦੀ ਕੰਡੀਸ਼ਨ ਕੀ ਹੈ ਤੇ ਬੱਚੇ ਪੜ੍ਹਨ ਯੋਗ ਹਨ ਕਿ ਨਹੀਂ ਹਨ। ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਲਬਾਜ ਸਿੰਘ, ਪ੍ਰਿੰਸੀਪਲ, ਸੰਤ ਮਹਾਰਾਜ ਮਾਡਲ ਸਕੂਲ ਨੌਸ਼ਹਿਰਾ ਮੱਝਾ ਸਿੰਘ ਤੋਂ ਬੋਲ ਰਿਹਾ ਹਾਂ। ਤੇ ਅਸੀਂ ਮਾਈ ਭਾਗੋ ਟਰਸਟ ਯੂਕੇ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਜਿਹੜੇ ਬੱਚੇ ਨੇ, ਉਹ ਬੜੇ ਹੋਣਹਾਰ ਬੱਚੇ ਨੇ, ਤਿੰਨ ਬੱਚੇ, ਜਿਨ੍ਹਾਂ ਦੇ ਵਿੱਚ ਇੱਕ ਏਕਮਵੀਰ ਸਿੰਘ, ਜਿਹਦੇ ਕਿ ਮੰਮਾ ਦੀ ਡੈਥ ਹੋ ਚੁੱਕੀ ਆ, ਤੇ ਦੂਸਰਾ ਬੱਚਾ ਸੋਨਮਪ੍ਰੀਤ ਕੌਰ, ਸਾਡੀ ਗੁੜੀਆ, ਤੇ ਬਲਜੀਤ ਕੌਰ। ਇਹਨਾਂ ਦੋਨਾਂ ਬੱਚਿਆਂ ਦੇ ਵੀ ਫਾਦਰ ਜਿਹੜੇ ਨੇ, ਉਹ ਲੇਬਰ ਕਰਦੇ ਨੇ, ਪਰ ਪੜ੍ਹਨ ਦੇ ਵਿੱਚ ਬੱਚੇ ਬਹੁਤ ਵਧੀਆ ਨੇ। ਅਸੀਂ ਯੂਕੇ ਟਰਸਟ ਮਾਈ ਭਾਗੋ ਨੂੰ ਬੇਨਤੀ ਕੀਤੀ ਸੀਗੀ ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇਹਨਾਂ ਬੱਚਿਆਂ ਦੀ ਹੈਲਪ ਕਰ ਰਹੇ ਨੇ। ਤੇ ਪਹਿਲੋਂ ਵੀ ਇੱਕ ਬੱਚੇ ਸਾਡੀ ਇਹਨਾਂ ਦੀ ਤੇ ਦੋ ਬੱਚੇ, ਇੱਕ ਬੱਚਾ ਹੋਰ ਸੀਗਾ, ਉਹਨਾਂ ਦੀ ਵੀ ਹੈਲਪ ਕੀਤੀ ਸੀਗੀ। ਤੇ ਹੁਣ ਇਹਨਾਂ ਨੇ ਫੇਰ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇਹਨਾਂ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਨੇ ਪੂਰੇ ਸਾਲ ਦੀਆਂ ਨੇ, ਉਹ ਸਾਨੂੰ ਦੇ ਦਿੱਤੀਆਂ ਨੇ। ਮੈਂ ਮਾਈ ਭਾਗੋ ਟਰਸਟ ਯੂਕੇ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਇਹ ਬੇਨਤੀ ਨੂੰ ਸਵੀਕਾਰ ਕੀਤਾ ਤੇ ਇਹਨਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਹੈਲਪ ਕੀਤੀ। ਤੇ ਗਾਂਹ ਵੀ ਆਸ ਕਰਦਾ ਵਾਂ ਕਿ ਮਾਈ ਭਾਗੋ ਟਰਸਟ ਇਸੇ ਤਰ੍ਹਾਂ ਸੇਵਾ ਜਿਹੜੀ ਉਹ ਕਰਦੀ ਰਹੇਗੀ ਤੇ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਸਾਡਾ ਸਾਥ ਦਿੰਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਰ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਹੈ ਕਿ ਜੋ ਆਪਣਾ ਦਸਵੰਧ ਕੱਢ ਕੇ ਇਹਨਾਂ ਲੋੜਵੰਦ ਬੱਚਿਆਂ ਦੀ ਫੀਸ ਦਾ ਖਰਚਾ ਦਿੰਦੇ ਹਨ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਬੱਚਿਆਂ ਨੂੰ ਜ਼ਰੂਰ ਜਿਹੜਾ ਇਹਨਾਂ ਦਾ ਖਰਚਾ ਸਕੂਲ ਦਾ ਦਿੱਤਾ ਜਾਵੇਗਾ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।